ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਪਨੀਰ ਕਾਠੀ ਰੋਲ, ਜੋ ਕਿ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਂਦਾ। ਸਿੰਪਲ ਤਰੀਕੇ ਨਾਲ, ਜਿਵੇਂ ਕਿ ਆਪਾਂ ਨਾਰਮਲ ਆਪਣੇ ਘਰ ਵਿੱਚ ਬੜੇ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕੀਏ, ਉਸ ਤਰ੍ਹਾਂ ਹੀ ਇਹਨੂੰ ਬਣਾਵਾਂਗੇ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਪਨੀਰ ਕਾਠੀ ਰੋਲ ਬਣਾਉਣ ਵਾਸਤੇ ਜੀ ਆਪਾਂ ਨੂੰ ਤਾਂ ਸਭ ਤੋਂ ਪਹਿਲਾਂ ਚਾਹੀਦਾ ਜੀ ਮੈਦਾ। ਤੁਸੀਂ ਆਟੇ ਦਾ ਵੀ ਇਹਨੂੰ ਬਣਾ ਸਕਦੇ ਹੋ, ਪਰ ਮੈਦੇ ਅੱਜ ਇਹਨੂੰ ਮੈਦੇ ਤੋਂ ਬਣਾ ਕੇ ਤਿਆਰ ਕਰ ਰਹੀ ਹਾਂ। ਇਹ ਮੈਂ ਇੱਕ ਕੌਲੀ ਲਿਆ ਜੀ ਮੈਦਾ, ਤੇ ਇਹਦੇ ਵਾਸਤੇ ਲਿਆ ਜੀ ਮੈਂ ਦੋ ਸੌ ਗ੍ਰਾਮ ਪਨੀਰ। ਪਨੀਰ ਨੂੰ ਇਸ ਤਰ੍ਹਾਂ ਮੈਂ ਚੌਰਸ ਟੁਕੜਿਆਂ ਵਿੱਚ ਕੱਟ ਲਿਆ ਜੀ, ਤੇ ਇਹ ਸਾਰੀਆਂ ਸਬਜ਼ੀਆਂ ਆਪਾਂ ਕੱਟ ਕੇ ਤਿਆਰ ਕੀਤੀਆਂ ਨੇ। ਪਹਿਲਾਂ ਸਭ ਤੋਂ ਆਪਾਂ ਮੈਦੇ ਨੂੰ ਗੁੰਨ ਕੇ ਉਹਦਾ ਇੱਕ ਡੋ ਬਣਾ ਕੇ ਤਿਆਰ ਕਰਾਂਗੇ, ਬਾਕੀ ਤਿਆਰੀ ਅਸੀਂ ਬਾਅਦ ਵਿੱਚ ਕਰਾਂਗੇ, ਕਿਉਂਕਿ ਮੈਦੇ ਨੂੰ ਥੋੜੀ ਦੇਰ ਰੈਸਟ ਵੀ ਚਾਹੀਦੀ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਮੈਦਾ ਤਿਆਰ ਕਰਾਂਗੇ। ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਜੀ, ਛਾਣ ਕੇ ਤੇ ਇਸ ਤਰ੍ਹਾਂ ਅਸੀਂ ਇੱਕ ਨੂੰ ਛੋਟੀ ਥਾਲੀ ਵਿੱਚ ਕੱਢ ਲਿਆ ਹੈ। ਸਭ ਤੋਂ ਪਹਿਲਾਂ ਅਸੀਂ ਮੈਦੇ ਵਿੱਚ ਅੱਧਾ ਚਮਚ ਪਾਵਾਂਗੇ ਜੀ ਖੰਡ, ਤੇ ਦੋ ਚੁਟਕੀ ਆਪਾਂ ਪਾਤਾ ਜੀ ਨਮਕ, ਇੱਕ ਚਮਚ ਦੇਸੀ ਘਿਓ ਪਾਇਆ ਜੀ ਆਪਾਂ। ਟੋਟਲ ਇਹਦੇ ਵਿੱਚ ਦੋ ਚਮਚ ਦੇਸੀ ਘਿਓ ਐਡ ਕਰਾਂਗੇ ਜੀ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਬੜੇ ਹੀ ਹਲਕੇ ਹੱਥਾਂ ਨਾਲ ਆਪਾਂ ਮਿਕਸ ਕਰਨਾ ਹੈ ਜੀ, ਤਾਂ ਕਿ ਆਪਣਾ ਵਧੀਆ ਡੋ ਬਣ ਕੇ ਤਿਆਰ ਹੋਏ। ਆਟੇ ਨੂੰ ਅਸੀਂ ਇਸ ਤਰ੍ਹਾਂ ਬਹੁਤ ਹੀ ਹਲਕਾ ਹਲਕਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਸਾਰੇ ਮਿਸ਼ਰਣ ਨੂੰ। ਹੁਣ ਅਸੀਂ ਪਾਣੀ ਪਾ ਕੇ ਇਹਨੂੰ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਦੁੱਧ ਨਾਲ ਵੀ ਇਹਦਾ ਆਟਾ ਗੁੰਨ ਕੇ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਇੱਥੇ ਇੱਕ ਕੌਲੀ ਮੈਦਾ ਲਿਆ ਹੈ, ਤੁਸੀਂ ਇਹਦੇ ਵਿੱਚ ਜਿਵੇਂ ਅੱਧੀ ਕੌਲੀ ਆਟਾ ਤੇ ਅੱਧਾ ਕੌਲੀ ਤੁਸੀਂ ਮੈਦਾ ਵੀ ਪਾ ਸਕਦੇ ਹੋ। ਬਸ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਡੋ ਬਣਾ ਕੇ ਤਿਆਰ ਕਰਾਂਗੇ ਜੀ। ਆਪਾਂ ਮੈਦੇ ਨੂੰ ਇਸ ਤਰ੍ਹਾਂ ਸਾਰਾ ਇਕੱਠਾ ਕਰ ਲਿਆ। ਇੱਕ ਕੌਲੀ ਆਪਾਂ ਪਾਣੀ ਦੇ ਲਈ ਸੀ, ਬਹੁਤ ਹੀ ਥੋੜਾ ਇਹਨੂੰ ਪਾਣੀ ਲੱਗਾ ਜੇ। ਤੇ ਇਹਨੂੰ ਹੁਣ ਅਸੀਂ ਟੋਟਲ ਦਸ ਮਿੰਟ ਚੰਗੀ ਤਰ੍ਹਾਂ ਅਸੀਂ ਇਸ ਤਰ੍ਹਾਂ ਹੀ ਗੁੰਨਾਂਗੇ ਜੀ, ਤਾਂ ਕਿ ਇਹ ਚੰਗੀ ਤਰ੍ਹਾਂ ਨਾਲ ਗੁੰਨ ਜਾਵੇ। ਜਿੰਨਾ ਚੰਗੀ ਤਰ੍ਹਾਂ ਸਾਡਾ ਮੈਦਾ ਗੁੱਝ ਕੇ ਤਿਆਰ ਹੋਏਗਾ ਤੇ ਸਾਡਾ ਰੋਲ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਹੱਥ ਦੇ ਨਾਲ ਗੁੰਨ ਕੇ ਤਿਆਰ ਕਰਨਾ ਹੈ। ਪਹਿਲਾਂ ਇਹ ਮੈਦਾ ਇਸ ਤਰ੍ਹਾਂ ਕਿ ਹੱਥਾਂ ਨੂੰ ਚਿਪਕਦਾ, ਜਿਵੇਂ ਜਿਵੇਂ ਆਪਾਂ ਇਹਨੂੰ ਇਸ ਤਰ੍ਹਾਂ ਮਲਾਂਗੇ ਤੇ ਇਹ ਬਿਲਕੁਲ ਸਹੀ ਹੋ ਜਾਣਾ ਹੈ। ਹੁਣ ਅਸੀਂ ਥੋੜਾ ਜਿਹਾ ਹੱਥ ਨੂੰ ਲਗਾਵਾਂਗੇ ਜੀ ਤੇਲ, ਤਾਂ ਕਿ ਹੱਥ ਨੂੰ ਜ਼ਿਆਦਾ ਚਿਪਕੇ ਨਾ। ਤੇ ਇਹਨੂੰ ਟੋਟਲ ਦਸ ਮਿੰਟ ਵਾਸਤੇ ਆਪਾਂ ਗੁੰਨਾਂਗੇ। ਇਸ ਤਰ੍ਹਾਂ ਮੈਂ ਥੋੜਾ ਜਿਹਾ ਹੱਥ ਨੂੰ ਤੇਲ ਲਾਇਆ, ਤੇਲ ਲਾ ਲਓ ਜਾਂ ਘਿਓ ਲਾ ਲਓ, ਜੋ ਵੀ ਤੁਸੀਂ ਲਾਣਾ ਹੈ ਤੁਹਾਡੀ ਆਪਣੀ ਇੱਛਾ ਹੈ ਜੀ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਲਣਾ ਹੈ ਜੀ। ਆਹ ਦੇਖੋ ਜੀ, ਅਸੀਂ ਮੈਦੇ ਨੂੰ ਟੋਟਲ ਦਸ ਮਿੰਟ ਮਲਿਆ ਹੈ। ਪਹਿਲਾਂ ਮੈਦਾ ਕਿਸ ਤਰ੍ਹਾਂ ਦਾ ਸੀ ਤੇ ਮਲਣ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਹੋ ਗਿਆ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਇਕੱਠਾ ਕਰਕੇ ਤੇ ਵੀਹ ਪੱਚੀ ਮਿੰਟ ਵਾਸਤੇ ਅਸੀਂ ਰੈਸਟ ਤੇ ਰੱਖਾਂਗੇ। ਹਲਕਾ ਜਿਹਾ ਤੇ ਆਪਾਂ ਲਗਾ ਦਾਂਗੇ ਜੀ ਤੇਲ, ਤਾਂ ਕਿ ਇਹਦੇ ਉੱਪਰੋਂ ਸਕਿਨ ਡਰਾਈ ਨਾ ਹੋਵੇ। ਮੈਦੇ ਨੂੰ ਜਿੰਨੀ ਆਪਾਂ ਰੈਸਟ ਦੇਵਾਂਗੇ, ਓਨਾ ਹੀ ਇਹ ਇਹਦਾ ਆਪਣਾ ਰੋਲ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਇੱਕ ਗਿੱਲੇ ਕੱਪੜੇ ਨਾਲ ਅਸੀਂ ਇਹਨੂੰ ਢੱਕ ਦੇਵਾਂਗੇ। ਇਸ ਤਰ੍ਹਾਂ ਮੈਂ ਇੱਕ ਗਿੱਲਾ ਕੱਪੜਾ ਕਰਕੇ ਇੱਥੇ ਦੇ ਦਿੱਤਾ ਹੈ ਜੀ। ਹੁਣ ਇਹਨੂੰ ਅਸੀਂ ਵੀਹ ਪੱਚੀ ਮਿੰਟ ਵਾਸਤੇ ਰੈਸਟ ਤੇ ਰੱਖਦੇ ਹਾਂ ਤੇ ਉਨੀ ਦੇਰ ਆਪਾਂ ਬਾਕੀ ਤਿਆਰੀ ਕਰਦੇ ਹਾਂ। ਹੁਣ ਅਸੀਂ ਪਨੀਰ ਵਾਸਤੇ ਇੱਕ ਆਪਾਂ ਬੈਟਰ ਬਣਾਵਾਂਗੇ, ਜਿਹਦੇ ਵਿੱਚ ਪਨੀਰ ਨੂੰ ਅਸੀਂ ਮਿਕਸ ਕਰਾਂਗੇ ਤਾਂ ਕਿ ਇਹ ਪਨੀਰ ਦਾ ਟੇਸਟ ਬਹੁਤ ਵਧੀਆ ਆਵੇ। ਇੱਕ ਚਮਚਾ ਆਪਾਂ ਸਰੋਂ ਦਾ ਤੇਲ ਲਿਆ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਇੱਕ ਚਮਚਾ ਦੇਗੀ ਮਿਰਚ। ਦੇਗੀ ਮਿਰਚ ਦੇ ਨਾਲ ਇਹਦਾ ਕਲਰ ਬਹੁਤ ਵਧੀਆ ਆਉਂਦਾ ਹੈ ਜੀ। ਅੱਧਾ ਚਮਚਾ ਹਲਦੀ, ਇੱਕ ਚਮਚਾ ਧਨੀਆ ਪਾਊਡਰ, ਸਵਾਦ ਅਨੁਸਾਰ ਨਮਕ, ਤੇ ਇਸ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਤਿੰਨ ਚਮਚੇ ਦਹੀਂ ਦੇ। ਇਹਦੇ ਵਿੱਚ ਤੁਸੀਂ ਦਹੀਂ ਗਾੜਾ ਇਸਤੇਮਾਲ ਕਰਨਾ ਹੈ ਜੀ, ਦਹੀਂ ਤੁਸੀਂ ਬਹੁਤਾ ਪਤਲਾ ਇਸਤੇਮਾਲ ਨਹੀਂ ਕਰਨਾ। ਇਹਨੂੰ ਮਿਸ਼ਰਣ ਨੂੰ ਚੰਗੀ ਤਰ੍ਹਾਂ ਆਪਾਂ ਕਰਾਂਗੇ ਜੀ ਮਿਕਸ, ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਆਹ ਦੇਖੋ ਜੀ, ਬੈਟਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਪਨੀਰ ਪਾਵਾਂਗੇ। ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਦਹੀਂ ਬਿਲਕੁਲ ਇਹਦੇ ਵਿੱਚ ਮੈਸ਼ ਹੋਣਾ ਚਾਹੀਦਾ ਹੈ ਤੇ ਮਿਸ਼ਰਣ ਚੰਗੀ ਤਰ੍ਹਾਂ ਤੁਸੀਂ ਆਪਣਾ ਇਹ ਬਣਾ ਕੇ ਰੈਡੀ ਕਰ ਲੈਣਾ ਹੈ ਜੀ। ਇਹਦੇ ਵਿੱਚ ਨਾਲ ਹੀ ਆਪਾਂ ਪਾਵਾਂਗੇ ਜੀ ਅੱਧਾ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾਉਣ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਹੁਣ ਕਰ ਦਾਂਗੇ ਜੀ ਇਹਨੂੰ ਅਸੀਂ ਮਿਕਸ। ਤੇ ਹੁਣ ਅਸੀਂ ਪਾਵਾਂਗੇ ਜੀ ਇਹ ਵਾਲਾ ਪਨੀਰ। ਪਨੀਰ ਨੂੰ ਚੰਗੀ ਤਰ੍ਹਾਂ ਆਪਾਂ ਇਸ ਮਿਸ਼ਰਣ ਵਿੱਚ ਕੋਟ ਕਰ ਲਵਾਂਗੇ ਤਾਂ ਕਿ ਸਾਰਾ ਮਿਸ਼ਰਣ ਪਨੀਰ ਨੂੰ ਲੱਗ ਜਾਵੇ। ਤੇ ਬਹੁਤ ਹੀ ਆਰਾਮ ਨਾਲ ਤੁਸੀਂ ਇਹਨੂੰ ਇਹਦੇ ਵਿੱਚ ਕੋਟ ਕਰਨਾ ਹੈ, ਕਿਉਂਕਿ ਪਨੀਰ ਸੌਫਟ ਹੁੰਦਾ ਹੈ ਤੇ ਬਹੁਤ ਹੀ ਜਲਦੀ ਇਹਨੂੰ ਟੁੱਟਣ ਦਾ ਡਰ ਰਹਿੰਦਾ ਹੈ ਜੀ। ਲਓ ਜੀ, ਪਨੀਰ ਆਪਣਾ ਰੈਡੀ ਹੈ ਜੀ। ਮੇਥੀ ਪਾਣਾ ਮੈਂ ਇਹਦੇ ਵਿੱਚ ਭੁੱਲ ਗਈ। ਇਹਦੇ ਵਿੱਚ ਤੁਸੀਂ ਅੱਧਾ ਚਮਚਾ ਮੇਥੀ, ਉਹਨੂੰ ਤੁਸੀਂ ਤਵੇ ਤੇ ਹਲਕਾ ਜਿਹਾ ਰੋਸਟ ਕਰਕੇ ਫਿਰ ਪਾਉਣਾ ਹੈ, ਉਹਦਾ ਫਲੇਵਰ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਇਹਨੂੰ ਵੀ ਕਰ ਦਾਂਗੇ ਜੀ ਆਪਾਂ ਮਿਕਸ। ਹੁਣ ਪਨੀਰ ਨੂੰ ਥੋੜਾ ਜਿਹਾ ਪਕਾਉਂਦੇ ਆ ਜੀ। ਇੱਧਰ ਅਸੀਂ ਪੈਨ ਵਿੱਚ ਦੋ ਚਮਚੇ ਸਰੋਂ ਦਾ ਤੇਲ ਲਿਆ ਜੀ। ਤੇਲ ਵਿੱਚ ਆਪਾਂ ਇੱਕ ਚਮਚਾ ਲਸਣ, ਇਹਨੂੰ ਦਰਦਰਾ ਜਿਹਾ ਕੁੱਟ ਕੇ ਪਾਵਾਂਗੇ ਜੀ। ਲਸਣ ਦਾ ਥੋੜਾ ਜਿਹਾ ਅਸੀਂ ਕੱਚਾਪਨ ਕੱਢਾਂਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਨੀਰ। ਤੁਸੀਂ ਚਾਹੋ ਤੇ ਇਹਦੇ ਨੂੰ ਲਸਣ ਤੋਂ ਬਿਨਾਂ ਵੀ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਲਸਣ ਪਾਉਣ ਨਾਲ ਇਹਦਾ ਬਹੁਤ ਜ਼ਿਆਦਾ ਵਧੀਆ ਜੀ ਟੇਸਟ ਆਉਂਦਾ। ਹੁਣ ਇਹ ਵਾਲਾ ਪਨੀਰ ਅਸੀਂ ਸਾਰਾ ਪਾ ਦਾਂਗੇ।
ਤੇ ਪਨੀਰ ਨੂੰ ਅਸੀਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਥੋੜਾ ਜਿਹਾ ਡਰਾਈ ਨਹੀਂ ਹੋ ਜਾਂਦਾ, ਕਿ ਇਹਦੇ ਵਿੱਚੋਂ ਜੇ ਆਪਾਂ ਜੋ ਵੀ ਮਸਾਲੇ ਪਾਏ ਨੇ ਜਿੰਨੀ ਦੇਰ ਇਹ ਭੁੱਜ ਕੇ ਤਿਆਰ ਨਹੀਂ ਹੁੰਦੇ। ਇਸ ਤਰ੍ਹਾਂ ਇਹਨੂੰ ਅਸੀਂ ਚੰਗੀ ਤਰ੍ਹਾਂ ਤੇਜ਼ ਸੇਕ ਤੇ ਥੋੜਾ ਜਿਹਾ ਦੇਰ ਵਾਸਤੇ ਅਸੀਂ ਪਕਾ ਲਵਾਂਗੇ ਕਿ ਇਹਦੇ ਵਿਚਲਾ ਜੋ ਵੀ, ਕਿਉਂਕਿ ਇਹਦੇ ਵਿੱਚ ਆਪਾਂ ਦਹੀਂ ਵੀ ਪਾਇਆ ਸੀ ਤੇ ਦਹੀਂ ਨੇ ਵੀ ਥੋੜਾ ਪਾਣੀ ਛੱਡਣਾ, ਬਿਲਕੁਲ ਪਾਣੀ ਸੁੱਕਦਾ ਨਹੀਂ ਤੇ ਪਨੀਰ ਥੋੜਾ ਰੋਸਟ ਹੁੰਦਾ, ਉਨੀ ਦੇਰ ਤੱਕ ਇਹਨੂੰ ਅਸੀਂ ਪਕਾ ਲਵਾਂਗੇ ਜੀ। ਦੋ ਮਿੰਟ ਹੋ ਗਏ ਨੇ ਜੀ, ਆਪਾਂ ਪਨੀਰ ਨੂੰ ਬਿਲਕੁਲ ਤੇਜ਼ ਫਲੇਮ ਤੇ ਆਪਾਂ ਪਕਾ ਲਿਆ ਜੀ। ਹੁਣ ਅਸੀਂ ਗੈਸ ਕਰਾਂਗੇ ਲੋ। ਤੇ ਇਹਦੇ ਵਿੱਚ ਥੋੜਾ ਜਿਹਾ ਸਮੋਕੀ ਫਲੇਵਰ ਲਿਆਉਣ ਵਾਸਤੇ ਆਪਾਂ ਇੱਕ ਛੋਟੇ ਜਿਹੇ ਕੋਲਾ ਉਹਨੂੰ ਗੈਸ ਤੇ ਗਰਮ ਕਰ ਲਿਆ ਜੀ। ਤੇ ਹੁਣ ਉਹਨੂੰ ਇੱਕ ਕਟੋਰੀ ਵਿੱਚ ਰੱਖ ਕੇ ਦੇਸੀ ਘਿਓ ਪਾ ਕੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਸਮੋਕੀ ਫਲੇਵਰ ਲਿਆਵਾਂਗੇ ਜੀ। ਇਸ ਤਰ੍ਹਾਂ ਆਪਾਂ ਇਹ ਟੁਕੜਾ ਲੱਗ ਇੱਕ ਛੋਟਾ ਕੋਲਾ ਲਿਆ, ਇਹਨੂੰ ਗਰਮ ਕੀਤਾ ਤੇ ਉਸ ਤੇ ਇਸ ਤਰ੍ਹਾਂ ਘਿਓ ਰੱਖ ਦਾਂਗੇ ਜੀ ਤੇ ਇਹਨੂੰ ਆਪਾਂ ਢੱਕ ਦਾਂਗੇ ਜੀ, ਤਾਂ ਕਿ ਇਹਦੇ ਵਿੱਚ ਬਿਲਕੁਲ ਜਿਵੇਂ ਸਟਰੀਟ ਸਾਈਡ ਨੂੰ ਆਪਾਂ ਨੂੰ ਮਿਲਦਾ ਹੈ ਜੀ ਪਨੀਰ ਕਾਠੀ ਰੋਲ, ਉਸ ਤਰ੍ਹਾਂ ਦਾ ਫਲੇਵਰ ਆਏਗਾ। ਤੇ ਇਹਨੂੰ ਥੋੜੀ ਦੇਰ ਵਾਸਤੇ ਆਪਾਂ ਚਾਰ ਪੰਜ ਮਿੰਟ ਵਾਸਤੇ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ ਜੀ। ਲਓ ਜੀ, ਪੰਜ ਮਿੰਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਪਿਆਜ਼, ਇਹਨੂੰ ਇਸ ਤਰ੍ਹਾਂ ਆਪਾਂ ਕੱਟ ਲਿਆ ਹੈ, ਇਹ ਪਾਵਾਂਗੇ, ਸ਼ਿਮਲਾ ਮਿਰਚ ਤੇ ਨਾਲ ਹੀ ਟਮਾਟਰ, ਇੱਕ ਹਰੀ ਮਿਰਚ ਉਹਨੂੰ ਕੱਟ ਕੇ ਪਾਤਾ ਹੈ। ਤੇ ਇਹਨੂੰ ਅਸੀਂ ਤੇਜ਼ ਫਲੇਮ ਤੇ ਇੱਕ ਦੋ ਮਿੰਟ ਵਾਸਤੇ ਬਸ ਹਲਕਾ ਜਿਹਾ ਪਕਾਵਾਂਗੇ। ਤੇ ਇਹਨਾਂ ਨੂੰ ਇੰਨਾ ਕੁ ਪਕਾਉਣਾ ਕਿ ਅਸੀਂ ਇਹਨਾਂ ਦੇ ਵਿੱਚ ਕਰੰਚ ਰਵੇ, ਬਿਲਕੁਲ ਵੀ ਇਹ ਓਵਰ ਕੁੱਕ ਨਹੀਂ ਆਪਾਂ ਕਰਨੀਆਂ। ਤੇ ਇਸ ਦੇ ਨਾਲ ਹੀ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਕਾਲਾ ਨਮਕ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਕਾਲੀ ਮਿਰਚ। ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਪਾਓ, ਨਹੀਂ ਪਾਣੀ ਤਾਂ ਨਾ ਪਾਓ ਜੀ। ਅੱਧਾ ਚਮਚਾ ਗਰਮ ਮਸਾਲਾ। ਹੁਣ ਅਸੀਂ ਇਹਨੂੰ ਕਰਾਂਗੇ ਜੀ ਮਿਕਸ। ਲਓ ਜੀ, ਆਪਣੀ ਫਿਲਿੰਗ ਵੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ ਕਿੰਨਾ ਸੋਹਣਾ ਬਣ ਰਿਹਾ ਹੈ, ਸਾਰੀਆਂ ਸਬਜ਼ੀਆਂ ਬਿਲਕੁਲ ਪੱਕ ਗਈਆਂ ਨੇ। ਹੁਣ ਅਸੀਂ ਇਹਦੇ ਚ ਪਾ ਦਾਂਗੇ ਜੀ ਥੋੜਾ ਜਿਹਾ ਧਨੀਆ। ਗੈਸ ਕਰਾਂਗੇ ਬੰਦ ਤੇ ਹੁਣ ਚੈੱਕ ਕਰਦੇ ਆ ਜੀ ਅਸੀਂ ਮੈਦੇ ਨੂੰ ਜਿਹੜਾ ਆਪਾਂ ਗੁੰਨ ਕੇ ਤਿਆਰ ਕੀਤਾ ਹੈ ਜੀ। ਇਹਨੂੰ ਤੁਸੀਂ ਤੇਜ਼ ਫਲੇਮ ਤੇ ਹੀ ਤਿੰਨ ਚਾਰ ਮਿੰਟ, ਬਸ ਦੋ ਤਿੰਨ ਮਿੰਟ ਪਕਾਉਣਾ ਹੈ, ਜ਼ਿਆਦਾ ਦੇਰ ਨਹੀਂ ਅਸੀਂ ਇਹਨੂੰ ਪਕਾਉਣਾ। ਦਸ ਮਿੰਟ ਹੋ ਗਏ ਨੇ ਜੀ। ਹੁਣ ਅਸੀਂ ਮੈਦੇ ਨੂੰ ਕਰਦੇ ਹਾਂ ਜੀ ਚੈੱਕ। ਆਹ ਦੇਖੋ ਜੀ, ਮੈਦਾ ਬਿਲਕੁਲ ਸਹੀ ਹੈ ਜੀ। ਹੁਣ ਅਸੀਂ ਇਹਨੂੰ ਇਹਦੇ ਵੇਲ ਕੇ ਲੱਛਾ ਪਰਾਂਠਾ ਬਣਾ ਕੇ ਤਿਆਰ ਕਰਾਂਗੇ ਜੀ।
ਜਿੰਨੇ ਤੁਸੀਂ ਪਰੌਂਠੇ ਬਣਾਉਣੇ ਨੇ ਉਸ ਹਿਸਾਬ ਨਾਲ ਤੁਸੀਂ ਇਹਦੇ ਪੇੜੇ ਬਣਾ ਲਓ। ਜੇ ਤੁਸੀਂ ਥੋੜੇ ਛੋਟੇ ਪਰੌਂਠੇ ਬਣਾਉਣੇ ਨੇ ਤਾਂ ਤੁਸੀਂ ਇਹਦੇ ਛੋਟੇ ਪੇੜੇ ਕੱਟ ਲਓ, ਜੇ ਵੱਡੇ ਪਰੌਂਠੇ ਬਣਾਉਣੇ ਨੇ ਤਾਂ ਤੁਸੀਂ ਇਹਦੇ ਵੱਡੇ ਪੇੜੇ ਬਣਾ ਲਓ। ਆਪਾਂ ਇਸ ਮਿਸ਼ਰਣ ਤੋਂ ਚਾਰ ਪੇੜੇ ਤਿਆਰ ਕੀਤੇ ਨੇ ਜੀ, ਤੇ ਜਿਸ ਤਰ੍ਹਾਂ ਤੁਸੀਂ ਰੋਟੀ ਵਾਸਤੇ ਪੇੜਾ ਬਣਾਉਂਦੇ ਹੋ ਤੁਸੀਂ ਉਸ ਤਰ੍ਹਾਂ ਇਹਨੂੰ ਬਣਾ ਕੇ ਤਿਆਰ ਕਰੋ। ਇਸ ਤਰ੍ਹਾਂ ਹੀ ਆਪਾਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਵਾਂਗੇ। ਆਪਾਂ ਚਾਰ ਪੇੜੇ ਬਣਾ ਕੇ ਤਿਆਰ ਕੀਤੇ ਨੇ ਤੇ ਪੇੜਿਆਂ ਤੇ ਇਸ ਤਰ੍ਹਾਂ ਤੁਸੀਂ ਥੋੜਾ ਥੋੜਾ ਤੇਲ ਲਗਾ ਦੇਣਾ ਹੈ। ਇਹਨੂੰ ਆਪਾਂ ਗਿੱਲੇ ਕੱਪੜੇ ਨਾਲ ਢੱਕ ਦਾਂਗੇ ਤੇ ਫਿਰ ਬਣਾਉਂਦੇ ਆ ਜੀ ਆਪਾਂ ਰੋਲ ਵਾਸਤੇ ਲੱਛਾ ਪਰਾਂਠਾ। ਇਸ ਤਰ੍ਹਾਂ ਆਪਾਂ ਚਕਲੇ ਤੇ ਥੋੜਾ ਜਿਹਾ ਸੁੱਕਾ ਮੈਦਾ ਲਾ ਲਿਆ ਤੇ ਇੱਕ ਪੇੜਾ ਲਵਾਂਗੇ। ਇਹਨੂੰ ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਫੈਲਾ ਲੈਣਾ ਹੈ ਸਾਰੀ ਸਾਈਡਾਂ ਤੇ ਆਟੇ ਨੂੰ, ਤਾਂ ਕਿ ਇਹ ਆਰਾਮ ਨਾਲ ਵੇਲ ਜੇ। ਤੇ ਇਸ ਤਰ੍ਹਾਂ ਤੁਸੀਂ ਇਹਦੀ ਇੱਕ ਪਤਲੀ ਜਿਹੀ ਰੋਟੀ ਵੇਲ ਕੇ ਤਿਆਰ ਕਰਨੀ ਹੈ ਜੀ। ਜੇਕਰ ਆਪਾਂ ਮੈਦੇ ਨੂੰ ਰੈਸਟ ਨਹੀਂ ਦੇਵਾਂਗੇ ਤੇ ਜਿਸ ਟਾਈਮ ਤੇ ਅਸੀਂ ਇਹਦੀ ਇੱਕ ਰੋਟੀ ਬਣਾਉਣੀ ਹੈ ਤੇ ਇਹਨੂੰ ਇਹਨੇ ਇਕੱਠੀ ਜਿਹੀ ਹੋਈ ਜਾਣਾ। ਜਿੰਨੀ ਅਸੀਂ ਮੈਦੇ ਨੂੰ ਰੈਸਟ ਦੇਵਾਂਗੇ ਉਨੀ ਆਪਣੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਦੀ ਇੱਕ ਪਤਲੀ ਜਿਹੀ ਰੋਟੀ ਵੇਲ ਕੇ ਤਿਆਰ ਕਰ ਲਈ ਹੈ ਜੀ। ਹੁਣ ਅਸੀਂ ਇਸ ਤੇ ਲਾਵਾਂਗੇ ਇਹਦੀ ਥੋੜਾ ਜਿਹਾ ਦੇਸੀ ਘਿਓ। ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਘਿਓ ਨੂੰ ਫੈਲਾ ਦੇਣਾ ਹੈ। ਥੋੜੀ ਜਿਹੀ ਡਸਟ ਕਰਾਂਗੇ ਜੀ ਆਪਾਂ ਮੈਦੇ ਨਾਲ। ਹੁਣ ਇਹਨੂੰ ਕਰਾਂਗੇ ਜੀ ਅਸੀਂ ਫੋਲਡ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ, ਜਿਵੇਂ ਕਿ ਆਪਾਂ ਲੱਛਾ ਪਰਾਂਠਾ ਬਣਾਉਂਦੇ ਹਾਂ ਉਸ ਹਿਸਾਬ ਨਾਲ ਹੀ ਇਹਨੂੰ ਅਸੀਂ ਫੋਲਡ ਕਰ ਲਵਾਂਗੇ। ਤੁਸੀਂ ਨਾਰਮਲ ਗੋਲ ਰੋਟੀ ਦਾ ਵੀ ਇਹ ਪਨੀਰ ਕਾਠੀ ਰੋਲ ਬਣਾ ਕੇ ਤਿਆਰ ਕਰ ਸਕਦੇ ਹੋ, ਤੇ ਜੇ ਤੁਸੀਂ ਇਸ ਤਰ੍ਹਾਂ ਦੀ ਲੇਅਰ ਬਣਾਉਣੀ ਹੈ ਤੇ ਤੁਸੀਂ ਇਸ ਤਰ੍ਹਾਂ ਇਹਨੂੰ ਫੋਲਡ ਕਰੋ ਤੇ ਇਹਦੀਆਂ ਬਹੁਤ ਸੋਹਣੀਆਂ ਲੇਅਰ ਬਣ ਕੇ ਤਿਆਰ ਹੋਣਗੀਆਂ। ਇਸ ਤਰ੍ਹਾਂ ਆਪਾਂ ਇਹਦੀ ਲੇਅਰ ਬਣਾ ਲਈਏ। ਥੋੜਾ ਜਿਹਾ ਇਸ ਤਰ੍ਹਾਂ ਤੁਸੀਂ ਇਹਨੂੰ ਹੱਥ ਦੇ ਨਾਲ ਪ੍ਰੈਸ ਕਰਕੇ ਹੁਣ ਇਹਦਾ ਇਸ ਤਰ੍ਹਾਂ ਤੁਸੀਂ ਇੱਕ ਪੇੜਾ ਬਣਾ ਕੇ ਤਿਆਰ ਕਰੋਗੇ ਜੀ। ਜਿਵੇਂ ਕਿ ਨੋਰਮਲ ਆਪਾਂ ਲੱਛਾ ਪਰਾਂਠਾ ਬਣਾਉਂਦੇ ਆ ਉਸ ਤਰ੍ਹਾਂ ਹੀ ਇਸ ਤਰ੍ਹਾਂ ਜਿਹੜਾ ਇਹ ਵਾਲਾ ਹਿੱਸਾ ਇਹਨੂੰ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਕੇ ਤੇ ਇਸ ਤਰ੍ਹਾਂ ਇਹਨੂੰ ਬਣਾ ਕੇ ਤਿਆਰ ਕਰੋਗੇ। ਸਾਰੇ ਪੇੜੇ ਬਣਾ ਕੇ ਆਪਾਂ ਤਿਆਰ ਕਰਦੇ ਹਾਂ ਜੀ, ਫਿਰ ਬਣਾਉਂਦੇ ਹਾਂ ਜੀ ਆਪਾਂ ਇਹਦੇ ਵਾਸਤੇ ਪਰੌਂਠੇ। ਪੇੜੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਏ ਨੇ ਜੀ, ਤੇ ਹੁਣ ਆਪਾਂ ਬਣਾਉਨੇ ਆ ਜੀ ਰੋਲ ਵਾਸਤੇ ਲੱਛਾ ਪਰਾਂਠਾ। ਇਸ ਤਰ੍ਹਾਂ ਆਪਾਂ ਇੱਕ ਪੇੜਾ ਲਿਆਏ ਤੇ ਇਹਨੂੰ ਆਪਾਂ ਮੈਦੇ ਦੇ ਨਾਲ ਚੰਗੀ ਤਰ੍ਹਾਂ ਡਸਟ ਕਰ ਲਿਆ ਜੀ, ਤੇ ਹੁਣ ਅਸੀਂ ਇਹਦਾ ਪਰਾਂਠਾ ਬਣਾ ਕੇ ਤਿਆਰ ਕਰਾਂਗੇ। ਜਿੰਨੇ ਕੁ ਸਾਈਜ਼ ਦਾ ਤੁਸੀਂ ਪਰਾਂਠਾ ਬਣਾਉਣਾ ਹੈ ਉਸ ਹਿਸਾਬ ਨਾਲ ਹੀ ਇਹਨੂੰ ਬਣਾ ਕੇ ਤਿਆਰ ਕਰੋ, ਤੇ ਬਿਲਕੁਲ ਹਲਕੇ ਹਲਕੇ ਇਹਨੂੰ ਵੇਲਣਾ ਹੈ। ਇਸ ਤਰ੍ਹਾਂ ਆਪਾਂ ਪਰੌਂਠੇ ਨੂੰ ਵੇਲ ਕੇ ਤਿਆਰ ਕਰ ਲਿਆ। ਮੈਂ ਇੰਨੇ ਕੁ ਆਕਾਰ ਦਾ ਪਰੌਂਠਾ ਬਣਾ ਰਹੀ ਹਾਂ ਜੀ। ਹੁਣ ਆਪਾਂ ਤਵਾ ਗਰਮ ਰੱਖਿਆ ਤੇ ਉਸ ਤੇ ਇਹਨੂੰ ਸੇਕਦੇ ਹਾਂ ਜੀ। ਜੀ ਆਪਾਂ ਮੀਡੀਅਮ ਫਲੇਮ ਤੇ ਪਰੌਂਠੇ ਨੂੰ ਸੇਕ ਕੇ ਤਿਆਰ ਕਰਾਂਗੇ ਜੀ।
ਥੋੜਾ ਪਰੌਂਠਾ ਸੇਕਦਾ ਤੇ ਫਿਰ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਇੱਕ ਸਾਈਡ ਤੋਂ ਸਾਡਾ ਪਰੌਂਠਾ ਸੇਕ ਗਿਆ ਹੈ, ਹੁਣ ਅਸੀਂ ਇਹਨੂੰ ਦੂਜੀ ਸਾਈਡ ਤੋਂ ਵੀ ਸੇਕ ਲਵਾਂਗੇ। ਥੋੜਾ ਜਿਹਾ ਇਹਨੂੰ ਸੇਕ ਕੇ ਇਹਦੇ ਉੱਪਰ ਆਪਾਂ ਫਿਰ ਘਿਓ ਲਗਾਵਾਂਗੇ, ਜਾਂ ਰਿਫਾਈਨਡ ਲਾਓ ਜਾਂ ਬਟਰ ਲਾਓ, ਜੋ ਵੀ ਮਰਜ਼ੀ ਤੁਸੀਂ ਲਾਓ, ਤੁਹਾਡੀ ਆਪਣੀ ਇੱਛਾ ਹੈ ਜੀ। ਆਪਾਂ ਇਹ ਤੇ ਲਾ ਰਹੇ ਹਾਂ ਜੀ ਦੇਸੀ ਘਿਓ। ਹੁਣ ਅਸੀਂ ਇਹ ਤੇ ਲਾਵਾਂਗੇ ਜੀ ਥੋੜਾ ਥੋੜਾ ਦੇਸੀ ਘਿਓ, ਜਿੰਨਾ ਕੁ ਤੁਸੀਂ ਖਾਣਾ ਉਸ ਹਿਸਾਬ ਨਾਲ ਲਾ ਲਓ। ਦੂਜੀ ਸਾਈਡ ਤੇ ਵੀ ਲਾਵਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਆਪਾਂ ਸੇਕ ਕੇ ਕਰਾਂਗੇ ਜੀ ਤਿਆਰ। ਉਲਟਾ ਪਲਟਾ ਕੇ ਚੰਗੀ ਤਰ੍ਹਾਂ ਲਵਾਂਗੇ ਜੀ ਇਹਨੂੰ ਅਸੀਂ ਸੇਕ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਵੀ ਪਰੌਂਠੇ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਬਣਾਉਨੇ ਆ ਜੀ ਆਪਣੇ ਰੋਲ। ਲਓ ਜੀ, ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹ ਸਿੱਕ ਗਿਆ ਹੈ ਜੀ। ਲੇਅਰ ਦੇਖੋ ਤੁਸੀਂ ਇਹਦੀਆਂ ਕਿੰਨੀਆਂ ਸੋਹਣੀਆਂ ਨੇ, ਆਹ ਦੇਖੋ ਜੀ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਬਚੇ ਹੋਏ ਪੇੜਿਆਂ ਦੇ ਵੀ ਪਰੌਂਠੇ ਬਣਾ ਕੇ ਤਿਆਰ ਕਰਦੇ ਹਾਂ ਜੀ। ਫਿਰ ਬਣਾਉਨੇ ਆ ਜੀ ਆਪਾਂ ਪਨੀਰ ਰੋਲ। ਤੁਹਾਨੂੰ ਮੈਂ ਇਹਦੀ ਲੇਅਰ ਦਿਖਾਨੀ ਆ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਇਹਦੀਆਂ ਲੇਅਰਾਂ ਬਣੀਆਂ ਨੇ, ਪਰਤਾਂ ਬਣੀਆਂ ਨੇ, ਆਹ ਦੇਖੋ। ਤੇ ਬਹੁਤ ਹੀ ਜ਼ਿਆਦਾ ਸੌਫਟ ਕ੍ਰਿਸਪੀ, ਉੱਪਰੋਂ ਬਿਲਕੁਲ ਕ੍ਰਿਸਪੀ ਤੇ ਵਿੱਚੋਂ ਬਹੁਤ ਹੀ ਸੌਫਟ ਹੈ ਜੀ। ਸਾਰੇ ਪਰੌਂਠੇ ਆਪਣੇ ਬਣ ਕੇ ਤਿਆਰ ਨੇ ਜੀ। ਹੁਣ ਆਪਾਂ ਬਣਾਉਂਦੇ ਆ ਜੀ ਬਹੁਤ ਹੀ ਟੇਸਟੀ ਗਰਮਾ ਗਰਮ ਪਨੀਰ ਕਾਠੀ ਰੋਲ। ਇਸ ਤਰ੍ਹਾਂ ਆਪਾਂ ਇੱਕ ਪਰੌਂਠਾ ਲਵਾਂਗੇ ਜੀ, ਇਹਦੇ ਉੱਪਰ ਆਪਾਂ ਇਹ ਵਾਲੀ ਫਿਲਿੰਗ ਪਾ ਦਾਂਗੇ। ਥੋੜਾ ਜਿਹਾ ਇਸ ਤਰ੍ਹਾਂ ਆਪਾਂ ਪਾਵਾਂਗੇ ਜੀ ਪਿਆਜ਼। ਅਗਰ ਤੁਸੀਂ ਜ਼ਿਆਦਾ ਮਿਰਚ ਪਸੰਦ ਕਰਦੇ ਹੋ, ਤਿੱਖਾ ਪਸੰਦ ਕਰਦੇ ਹੋ, ਤੇ ਥੋੜੀ ਜਿਹੀ ਹਰੀ ਮਿਰਚ ਪਾਓ। ਜੇਕਰ ਤੁਸੀਂ ਛੋਟੇ ਬੱਚਿਆਂ ਨੂੰ ਦੇ ਰਹੇ ਹੋ ਤੇ ਤੁਸੀਂ ਇਸ ਤੇ ਮਿਰਚ ਨਾ ਪਾਓ। ਹੁਣ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਟੋਮੈਟੋ ਕੈਚਅਪ। ਤੁਸੀਂ ਇਹ ਤੇ ਚਿੱਲੀ ਸੌਸ ਪਾ ਸਕਦੇ ਹੋ, ਮਿਊਨੀ ਪਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਪਾ ਸਕਦੇ ਹੋ। ਹੁਣ ਅਸੀਂ ਰੋਲ ਨੂੰ ਕਰਾਂਗੇ ਜੀ ਫੋਲਡ। ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰਨਾ ਹੈ ਜੀ। ਹੁਣ ਅਸੀਂ ਇਹਨੂੰ ਬਟਰ ਪੇਪਰ 'ਚ ਕਰਾਂਗੇ ਜੀ ਰੈਪ। ਇਸ ਤਰ੍ਹਾਂ ਇਸ ਰੋਲ ਨੂੰ ਆਪਾਂ ਬਟਰ ਪੇਪਰ 'ਚ ਕਰ ਦਾਂਗੇ ਜੀ ਰੈਪ।
ਇਸੇ ਤਰ੍ਹਾਂ ਆਪਾਂ ਬਾਕੀ ਦੇ ਰੋਲ ਵੀ ਬਣਾ ਕੇ ਤਿਆਰ ਕਰਾਂਗੇ ਜੀ। ਦੇਖੋ ਜੀ, ਆਪਣਾ ਬਹੁਤ ਵਧੀਆ ਰੋਲ ਬਣ ਕੇ ਤਿਆਰ ਹੈ ਜੀ। ਬਾਕੀ ਦੇ ਰੋਲ ਵੀ ਬਣਾ ਕੇ ਤਿਆਰ ਕਰਦੇ ਹਾਂ। ਗਰਮਾ ਗਰਮ ਪਨੀਰ ਕਾਠੀ ਰੋਲ ਬਣ ਕੇ ਬਿਲਕੁਲ ਤਿਆਰ ਨੇ ਜੀ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਏ ਨੇ ਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਬੜੀ easy recipe ਹੈ ਤੇ ਸਿੰਪਲ, ਜਿਵੇਂ ਆਪਾਂ ਨੋਰਮਲ ਆਸਾਨੀ ਨਾਲ ਘਰ ਵਿੱਚ ਤਿਆਰ ਕਰੀਏ, ਆਪਾਂ ਉਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕੀਤਾ ਹੈ ਜੀ। ਤੇ ਜੇਕਰ ਤੁਹਾਨੂੰ ਮੇਰੀ ਇਹ recipe ਪਸੰਦ ਆਈ ਹੈ ਜੀ, ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ ਜੀ। ਅਸੀਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।